ਮੈਂ ਜੋ ਅੱਜ ਫਿਲਮ ਲੱਗੀ ਸੀ ਆਪਣੀ ਫੂਲੇ, ਦਸੂਹੇ ਵਿੱਚ ਲੱਗੀ ਸੀਗੀ, ਇਹ ਫਿਲਮ ਆਪਾਂ ਅੱਜ ਦੇਖ ਰਹੇ ਸੀਗੇ। ਫਿਲਮ ਬਹੁਤ ਜ਼ਿਆਦਾ ਵਧੀਆ ਸੀਗੀ। ਇਹ ਫਿਲਮ ਹੋਰ ਵੀ ਜ਼ਿਆਦਾ ਵਧੀਆ ਹੁੰਦੀ ਜੇਕਰ ਇਹਦੇ ਵਿੱਚੋਂ ਕੁਝ ਸੀਨ ਨਾ ਕੱਟੇ ਜਾਂਦੇ। ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਹਾਂ ਵੀ ਜਿੰਨੇ ਵੀ ਆ ਸਾਡੇ ਸਮਾਜ ਦੇ ਹੈਗੇ ਆ, ਬੀਬੀਆਂ, ਭੈਣਾਂ, ਜੋ ਵੀ ਸਾਡੇ ਸਮਾਜ ਦੇ ਜਿੰਨੇ ਵੀ ਹੈ ਆ, ਉਹਨਾਂ ਨੂੰ ਇਹ ਫਿਲਮ ਦੇਖਣੀ ਚਾਹੀਦੀ ਆ। ਉਹਦੇ ਤੋਂ ਬੱਚਿਆਂ ਨੂੰ ਬਹੁਤ ਜ਼ਿਆਦਾ ਸਿੱਖਿਆ ਮਿਲਦੀ ਹੈਗੀ ਆ ਵੀ ਸਾਨੂੰ ਪਤਾ ਲੱਗਦਾ ਹੈਗਾ ਕਿ ਵੀ ਉਹਨਾਂ ਨੇ ਸਾਡੇ ਵਾਸਤੇ ਕੀ ਕੁਝ ਕੀਤਾ ਹੈ।
ਮੈਂ ਸਾਰੇ ਸਮਾਜ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਫੂਲੇ ਮੂਵੀ ਬਹੁਤ ਅੱਛੀ ਮੂਵੀ ਬਣਾਈ ਗਈ ਹੈ ਔਰ ਉਹ ਸਮਾਜ ਦੀ ਲੜਾਈ ਜਿਹੜੀ ਕਿ ਅੱਜ ਦਿਨ ਤੱਕ ਵੀ ਲੜੀ ਜਾ ਰਹੀ ਹੈ। ਅੱਜ ਤੋਂ 200 ਸਾਲ ਪਹਿਲਾਂ, 150 ਸਾਲ ਪਹਿਲਾਂ ਮਹਾਤਮਾ ਜੋਤੀਰਾਓ ਫੂਲੇ ਜੀ ਨੇ ਜਿਹੜੀ ਲੜਾਈ ਸ਼ੁਰੂ ਕੀਤੀ ਸੀ, ਅੱਜ ਤੱਕ ਸਾਡਾ ਦੇਸ਼, ਸਾਡਾ ਸਮਾਜ ਉਹਦੇ ਕਰਕੇ ਸਹੀ ਦਿਸ਼ਾ ਨੂੰ ਜਾ ਰਿਹਾ ਹੈ।
ਜਿਨ੍ਹਾਂ ਨੇ ਸਾਨੂੰ ਮੂਵੀ ਦਿਖਾਈ ਹੈ, ਲਵਾਈ ਹੈ ਸਾਡੇ ਲਈ। ਇਹ ਮੂਵੀ ਬਹੁਤ ਹੀ ਵਧੀਆ ਸੀਗੀ ਤੇ ਇਹਨਾਂ ਤੋਂ ਪਤਾ ਲੱਗਦਾ ਹੈ ਸਾਨੂੰ ਆਪਣੇ ਇਤਿਹਾਸ ਬਾਰੇ ਭੁੱਲਣਾ ਨਹੀਂ ਚਾਹੀਦਾ। ਸਾਨੂੰ ਜੋ ਵੀ ਸਾਡੇ ਨਾਲ ਕੀਤੀਆਂ ਗਈਆਂ ਨੇ, ਜੋ ਵੀ ਸਾਡੇ ਤੇ ਬੀਤੀਆਂ ਏ, ਇਸਤਰੀਆਂ ਦਾ ਜਿੱਦਾਂ ਪੜ੍ਹਨ ਨਹੀਂ ਦਿੰਦੇ ਸੀਗੇ, ਇਹ ਸਭ ਪਤਾ ਲੱਗਦਾ ਹੈ ਇਸ ਮੂਵੀ 'ਚ। ਤੇ ਸਾਨੂੰ ਅੱਗੇ ਤੋਂ ਅੱਗੇ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ ਹੈ ਤੇ ਸਭ ਤੋਂ ਵੱਡੀ ਗੱਲ, ਸਾਨੂੰ ਸ਼ਿਕਸ਼ਿਤ ਹੋਣਾ ਚਾਹੀਦਾ ਹੈ।
ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਐਡਵੋਕੇਟ ਰਜਨੀ ਭਾਟੀਆ ਤੁਹਾਨੂੰ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਅੱਜ ਦੀ ਜੋ ਮੂਵੀ 'ਚ ਤੁਸੀਂ ਸਿੱਖਿਆ, ਸਾਡੇ ਸਮਾਜ ਲਈ ਬਹੁਤ ਜ਼ਰੂਰੀ ਹੈ। ਸਭ ਤੋਂ ਪਹਿਲਾਂ ਕਿ ਆਪਣੀਆਂ ਕੁੜੀਆਂ ਨੂੰ ਜਿੰਨਾ ਹੋ ਸਕੇ ਵੱਧ ਤੋਂ ਵੱਧ ਪੜ੍ਹਾਓ, ਐਡਵੋਕੇਟ, ਜੱਜ, ਵਕੀਲ, ਡਾਕਟਰ, ਜੋ ਚਾਹੁੰਦੀਆਂ ਉਹਨਾਂ ਨੂੰ ਬਣਾਓ, ਤਾਂ ਕਿ ਉਹ ਅੱਗੇ ਜਾ ਕੇ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ ਇੱਕ ਵਧੀਆ ਪ੍ਰੇਰਣਾ ਸਾਬਿਤ ਹੋ ਸਕਣ। Thank you. ਜੈ ਭੀਮ, ਜੈ ਭਾਰਤ।
ਜਿਹੜੀ ਆ ਮੂਵੀ ਆ, ਇਹ ਬਹੁਤ ਵਧੀਆ ਆ। ਅੱਜ ਕੱਲ੍ਹ ਲੋਕੀ ਕਹਿੰਦੇ ਆ ਸਾਨੂੰ ਟਾਈਮ ਨਹੀਂ ਲੱਗਦਾ, ਸਾਡੇ ਤੋਂ ਟਾਈਮ ਨਹੀਂ ਆ, ਆਪਾਂ ਨਹੀਂ ਦੇਖ ਸਕਦੇ, ਤੇ ਬਹੁਤ ਵਧੀਆ ਤਰੀਕੇ ਨਾਲ ਰਿਪਰੈਜ਼ੈਂਟ ਕੀਤੀ ਗਈ ਹੈ। ਥੋੜ੍ਹੇ ਜਿਹੇ ਘੰਟੇ ਆਪਣੇ ਲਗਾ ਕੇ ਅਗਰ ਤੁਸੀਂ ਇਹਨੂੰ ਦੇਖੋ, ਤੁਸੀਂ ਆਪਣੀ ਰੂਟਸ ਦੇ ਨਾਲ ਕਨੈਕਟਡ ਰਹੋਗੇ, ਆਪਣੇ ਪਾਸਟ ਨੂੰ ਜਾਣੋਗੇ ਐਂਡ ਇਹ ਤੁਹਾਡੇ ਲਈ ਬਹੁਤ ਵਧੀਆ ਰਹੇਗਾ।
ਬਹੁਤ ਵਧੀਆ ਮੂਵੀ ਹੈ ਤੇ ਸਾਨੂੰ ਬਹੁਤ ਮਤਲਬ ਕਿ ਵਧੀਆ ਲੱਗਾ ਕਿ ਮਤਲਬ ਕਿ ਸਪੈਸ਼ਲੀ ਫਾਰ ਲੇਡੀਜ਼ ਕਿ ਜ਼ਿਆਦਾ ਤੋਂ ਜ਼ਿਆਦਾ ਮਤਲਬ ਕਿ ਲੇਡੀਜ਼ ਨੂੰ ਅੱਗੇ ਕਰਨਾ ਚਾਹੀਦਾ ਤੇ ਉਹਨਾਂ ਦੇ ਅਕੋਰਡਿੰਗ ਸਾਨੂੰ ਮਤਲਬ ਕਿ ਬਹੁਤ ਵਧੀਆ ਮੂਵੀ ਲੱਗੀ ਹੈ, ਬਹੁਤ ਵਧੀਆ। ਜੈ ਭੀਮ, ਜੈ।
ਜੈ ਭੀਮ, ਜੈ ਭਾਰਤ ਸਾਰਿਆਂ ਨੂੰ।
ਬੜੇ ਦਿਨਾਂ ਤੋਂ ਮੂਵੀ ਦੀ ਜਿਹੜੀ ਆ ਫੂਲੇ ਮੂਵੀ ਦੀ ਉਡੀਕ ਕੀਤੀ ਜਾ ਰਹੀ ਸੀ। ਕੁਝ ਕਾਰਨਾਂ ਕਰਕੇ ਜਿਹੜੀ ਮੂਵੀ ਆ ਉਹ ਮੁਕੇਰੀਆਂ 'ਚ ਨਹੀਂ ਲੱਗ ਸਕੀ ਤੇ ਸਾਡੀ ਟੀਮ ਨੇ ਮਿਹਨਤ ਕੀਤੀ, ਦਸੂਹੇ ਦੀ ਟੀਮ ਨਾਲ ਗੱਲ ਕੀਤੀ। ਦਸੂਹੇ ਦੀ ਟੀਮ ਨੇ ਸਾਡੇ ਨਾਲ ਬਹੁਤ ਜ਼ਿਆਦਾ ਸਹਿਯੋਗ ਕੀਤਾ। ਜੋ ਦਸੂਹੇ ਦੀ ਸਿਨੇਮਾ ਘਰ ਦੀ ਟੀਮ ਹੈ, ਮੈਨੇਜਮੈਂਟ ਹੈ, ਉਹਨਾਂ ਨੇ ਇਹ ਮੂਵੀ ਵਾਸਤੇ ਸਾਡੇ ਨਾਲ ਇਸ ਗੱਲ ਦਾ ਭਰੋਸਾ ਲਿਆ ਸੀ ਕਿ ਜੇ ਤੁਸੀਂ 200 ਟਿਕਟਸ ਦਿੰਦੇ ਆ ਤਾਂ ਤਾਂ ਕਰਕੇ ਆਪਾਂ ਮੂਵੀ ਲਗਾਵਾਂਗੇ। ਸਾਡੀ ਜਿਹੜੀ ਟਿਕਟਸ ਆ ਉਹ ਸਾਨੂੰ ਸਮਾਜ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ। ਸਾਡੀ 280 ਤੋਂ ਪਲੱਸ ਜਿਹੜੀ ਆ ਉਹ ਟਿਕਟਸ ਗਈ ਆ। ਸਭ ਤੋਂ ਪਹਿਲਾਂ ਤਾਂ ਸਮਾਜ ਦਾ ਧੰਨਵਾਦ ਆ, ਉਸ ਤੋਂ ਬਾਅਦ ਸਿਨੇਮੇ ਵਾਲੇ ਜਿਨ੍ਹਾਂ ਨੇ ਸਾਡੇ ਨਾਲ ਇੰਨਾ ਕੋਆਪਰੇਟ ਕੀਤਾ ਆ, ਉਹਨਾਂ ਨੇ ਮੂਵੀ ਲਗਵਾਈ ਆ, ਨਾਲ ਹੋ ਕੇ ਸਾਨੂੰ ਹਰ ਚੀਜ਼ ਦੀ ਕੋਈ ਵੀ ਤੰਗੀ ਨਹੀਂ ਆਣ ਦਿੱਤੀ, ਸਾਡੇ ਉੱਤੇ ਛੱਡਤਾ ਕਿ ਤੁਸੀਂ ਜਿੱਦਾਂ ਵੀ ਮੈਨੇਜ ਕਰਨਾ ਕਰੋ। ਉਹ ਟਿਕਟ ਜਿਹੜੀ ਆ ਉਹ 200 250 ਦੀ ਪੈ ਰਹੀ ਸੀਗੀ, ਪਰ ਸਿਨੇਮਾ ਵਾਲਿਆਂ ਨੇ ਕਿਹਾ ਕਿ ਜੇ ਤੁਸੀਂ ਆਪਣੀ ਸੰਸਥਾ ਥਰੂ ਲਵਾ ਰਹੇ ਹੋ ਤੇ ਤੁਹਾਡੀ ਇੰਨੀ ਗੈਦਰਿੰਗ ਬਣਦੀ ਆ, ਮੋਰ ਦੈਨ 100 200, ਤਾਂ ਆਪਾਂ ਇਹ ਟਿਕਟ ਤੁਹਾਨੂੰ ਇਹ ਮੈਨੇਜ ਕਰ ਸਕਦੇ ਹਾਂ ਕਿ 180 ਦੀ ਕਰ ਦਿਆਂਗੇ। ਉਹਨਾਂ ਨੇ 180 ਦੀ ਟਿਕਟ ਸਾਨੂੰ ਲਾਈ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਤੇ ਆਪਾਂ ਜਿਹੜੀ ਆ ਕਈ ਤਾਂ ਇਦਾਂ ਦੀ ਸਿਚੁਏਸ਼ਨ ਬਣ ਗਈ ਸਾਨੂੰ ਕਿ ਹਾਲ ਫੁੱਲ ਸੀਗਾ, ਉੱਪਰ ਮੇਰੇ ਹਿਸਾਬ ਨਾਲ ਕੋਈ 210 ਜਾਂ 270 ਦੀ ਗੈਦਰਿੰਗ ਸੀਗੀ, ਪਰ ਫਿਰ ਵੀ ਜਿਹੜੇ ਲੋਕ ਹੈਗੇ ਆ ਨਾ ਥੱਲੇ ਬਹਿ ਕੇ ਵੀ ਕੁਝ ਕੁਝ ਦੇਖ ਰਹੇ ਸੀਗੇ, ਕਿਉਂਕਿ ਮੂਵੀ ਇੰਨਾ ਜ਼ਿਆਦਾ ਪਿੱਛੇ ਪ੍ਰਕਾਸ਼ ਪਾ ਰਹੀ ਆ, ਆਪਣੇ ਸਮਾਜ ਦੇ ਨਾਲ ਜਿਹੜੀਆਂ ਵੀ ਘਟਨਾਵਾਂ ਹੋਈਆਂ ਆ ਲੋਕਾਂ ਨੂੰ ਜਾਗਰਿਤ ਕਰਦੀ ਆ। ਤਾਂ ਮੈਨੂੰ ਲੱਗਦਾ ਆ ਕਿ ਇਹ ਮੂਵੀ ਜਿਹੜੀ ਆ ਜ਼ਿੰਮੇਵਾਰੀ ਚੱਕ ਕੇ ਸਮਾਜ 'ਚ ਜਿਹੜੇ ਜਾਗਰਿਤ ਲੋਕ ਨੇ ਉਹਨਾਂ ਨੂੰ ਆਪਣੇ ਲੋਕਾਂ ਨੂੰ ਐਨਕਰੇਜ ਕਰਨਾ ਚਾਹੀਦਾ, ਮੂਵੀ ਦਿਖਾਉਣੀ ਚਾਹੀਦੀ ਆ, ਸਿਨੇਮੇ ਘਰਾਂ ਤੱਕ ਲੈ ਕੇ ਆਉਣਾ ਚਾਹੀਦਾ ਆ। ਜੇ ਲੋਕਾਂ ਨੂੰ ਕਿਸੇ ਚੀਜ਼ ਦੀ ਜਾਣਕਾਰੀ ਦੀ ਪਰੇਸ਼ਾਨੀ ਆਉਂਦੀ ਆ, ਉਹ ਸਾਨੂੰ ਮੁਕੇਰੀਆਂ ਆ ਕੇ ਕਰ ਸਕਦਾ ਕੰਟੈਕਟ। ਜਿਹੜੀ ਆ ਤੁਸੀਂ ਬਾਈਟ ਦੇਖ ਰਹੇ ਆ, ਇਹਦੇ ਵਿੱਚ ਬਾਗੇ ਭਾਈ ਦਾ ਨੰਬਰ ਚੱਲ ਰਿਹਾ ਹੋਣਾ ਆ, ਉਹਦੇ ਕੰਟੈਕਟ ਕਰ ਸਕਦਾ ਆ। ਸਾਡੇ ਜਿੰਨੇ ਵੀ ਰਿਪੋਰਟਰਸ ਹੈਗੇ ਆ ਉਹਨਾਂ ਨਾਲ ਕੰਟੈਕਟ ਕਰ ਸਕਦਾ, ਉਹਨਾਂ ਦੇ ਥਰੂ ਜਿੱਦਾਂ ਵੀ ਆ ਆਪਾਂ ਕੋਸ਼ਿਸ਼ ਕਰਾਂਗੇ ਕਿ ਹਾਂ ਵੀ ਇਹਨੂੰ ਹੋਰ ਵੀ ਜ਼ਿਆਦਾ ਵਧੀਆ ਢੰਗ ਨਾਲ ਲੋਕਾਂ ਨੂੰ ਦਿਖਾਇਆ ਜਾਵੇ। ਧੰਨਵਾਦ।
ਮਨਜੀਤ ਸਿੰਘ ਅਤੇ ਵਿਪਨ ਸੰਧੂ, ਮੈਨੂੰ ਮੁਕੇਰੀਆਂ ਤੋਂ ਫੋਨ ਆਇਆ ਸੀ ਕਿ ਉਹਨਾਂ ਨੇ ਦਸੂਹੇ ਵਿੱਚ ਫਿਲਮ ਲਵਾਈ ਆ ਤੇ ਤੁਸੀਂ ਇੱਥੇ ਜ਼ਰੂਰ ਮਤਲਬ ਪਹੁੰਚਿਓ। ਤੇ ਅੱਜ ਕਾਫੀ ਪ੍ਰੋਗਰਾਮ ਸੀ, ਉਹਦੇ ਕਰਕੇ ਮੈਂ ਲੇਟ ਪਹੁੰਚਿਆ ਜਦੋਂ ਫਿਲਮ ਮੂਵੀ ਖਤਮ ਹੋਈ ਆ। ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ ਇਹ ਜਿਹੜੀ ਫੂਲੇ ਮੂਵੀ ਆ ਇਹ 11 ਅਪ੍ਰੈਲ ਨੂੰ ਰਿਲੀਜ਼ ਹੋਣੀ ਸੀਗੀ, ਕਿਉਂਕਿ 11 ਅਪ੍ਰੈਲ ਨੂੰ ਮਹਾਤਮਾ ਜੋਤੀਰਾਓ ਫੂਲੇ ਜੀ ਦਾ ਜਨਮ ਦਿਨ ਹੁੰਦਾ ਹੈ, ਉਸ ਦਿਨ ਰਿਲੀਜ਼ ਹੋਣੀ ਸੀ, ਪਰ ਬ੍ਰਾਹਮਣ ਸਭਾਵਾਂ ਨੇ ਇਹਦਾ ਵਿਰੋਧ ਕੀਤਾ, ਇਸ ਕਰਕੇ ਜਿਹੜੀ ਮੂਵੀ ਆ ਇਹ ਲੇਟ ਲੱਗੀ ਔਰ ਬਾਅਦ ਵਿੱਚ ਜਿਹੜੀ ਮੂਵੀ ਖਰੀਦ ਵੀ ਲਈ ਗਈ ਹੈ। ਤੇ ਹੁਣ ਇਸ ਮੂਵੀ ਦੇ ਵਿੱਚ ਬਹੁਤ ਸਾਰੇ ਜਿਹੜੇ ਕਲਿੱਪ ਆ, ਜਿਹੜੇ ਅਸੀਂ ਟ੍ਰੇਲਰ ਦੇਖੇ ਸੀ, ਜਿਹੜੇ ਅਸੀਂ ਸੋਸ਼ਲ ਮੀਡੀਆ ਟ੍ਰੇਲਰ ਦੇਖੇ ਸੀ, ਉਹ ਜਿਹੜੇ ਮੂਵੀ 'ਚ ਜਿਹੜੇ ਕਲਿੱਪ ਆ ਉਹ ਕੱਟ ਦਿੱਤੇ ਗਏ ਆ। ਤੇ ਇੱਥੇ ਅੱਜ ਆਪਾਂ ਮਿਲੇ ਆ, ਦੇਖੋ ਇੱਥੇ 200 ਬੰਦੇ ਦਾ ਹਾਲ ਸੀਗਾ, 200 ਬੰਦੇ ਦਾ, 200 ਬੰਦੇ ਦੀ ਸੀਟ ਸੀ, ਪਰ 280 ਬੰਦਿਆਂ ਨੇ ਇੱਕ ਹਾਲ 'ਚ ਮੂਵੀ ਦੇਖੀ ਹੈ। ਕਿੱਡੀ ਵੱਡੀ ਗੱਲ ਹੋਊਗੀ ਕਿ 200 ਸੀਟਾਂ ਸੀਗੀਆਂ ਪਰ 280 ਬੰਦਿਆਂ ਨੇ ਥੱਲੇ ਬੈਠ ਕੇ ਫਿਲਮ ਦੇਖੀ। ਇਹਦਾ ਮਤਲਬ ਦੇਖੋ ਲੋਕਾਂ ਵਿੱਚ ਕਿੰਨਾ ਕ੍ਰੇਜ਼ ਹੋਊਗਾ ਔਰ ਫਿਲਮ ਕਿੰਨੀ ਵਧੀਆ ਹੋਊਗੀ। ਔਰ ਜਿੰਨੇ ਲੋਕਾਂ ਨੂੰ ਮਿਲੇ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਅਸੀਂ ਅੰਦਰ ਬੈਠ ਕੇ ਰੋਏ ਔਰ ਐਡੀ ਵਧੀਆ ਮੂਵੀ ਉਹਨਾਂ ਨੇ ਦੇਖੀ ਆ। ਤੇ ਦੇਖੋ ਜਿਹੜੀ ਵੀ ਚੀਜ਼ ਆ, ਜੋ ਵੀ ਆ, ਸੱਚਾਈ ਆ, ਇਤਿਹਾਸ ਆ, ਜੇਕਰ ਪੁਰਾਣੇ ਇਤਿਹਾਸ ਆ, ਜਿਹੜਾ ਇਤਿਹਾਸ ਆ ਸਾਰੇ ਲੋਕਾਂ ਨੂੰ ਜਾਣਨ ਦੀ ਜ਼ਰੂਰਤ ਹੈਗੀ ਆ, ਉਹ ਸਾਰੇ ਲੋਕਾਂ ਦਾ ਅਧਿਕਾਰ ਆ ਕਿ ਉਹ ਇਤਿਹਾਸ ਨੂੰ ਜਾਣ ਸਕਣ।